ਲੰਘੇ ਦਿਨੀਂ ਪੰਜਾਬ ਦੇ ਸਾਬਕਾ DGP ਸਿਧਾਰਥ ਚਟੋਪਾਧਿਆਏ ਦੇ ਵੱਲੋਂ ਵਿਜੀਲੈਂਸ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਔਰ ਉਸ ਦੇ ਵਿੱਚ ਵੱਡੇ ਖੁਲਾਸੇ ਸਿਧਾਰਥ ਚਟੋਪਾਧਿਆਏ ਕਰਦੇ ਨਜ਼ਰ ਆ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੱਡੀਆਂ ਗੱਲਾਂ ਸਾਹਮਣੇ ਆਈਆਂ ਨੇ, ਵੱਡੇ ਖੁਲਾਸੇ ਕੀਤੇ ਗਏ ਨੇ। ਹੈਰਾਨੀ ਦੀ ਗੱਲ ਹੈ ਕਿ ਇਸ ਮਾਮਲੇ ਦੇ ਉੱਤੇ ਜਿੱਥੇ ਜਾਣਕਾਰੀ ਮੁਤਾਬਕ ਇਸ ਕੇਸ ਦੇ ਸ਼ੁਰੂਆਤੀ ਸਮਿਆਂ ਤੋਂ ਹੀ ਤੱਥ ਮੌਜੂਦ ਸੀ, ਹੁਣ ਤੱਕ ਆਉਂਦਿਆਂ ਆਉਂਦਿਆਂ ਕੋਈ ਕਾਰਵਾਈ ਕਿਉਂ ਨਹੀਂ ਹੋ ਸਕੀ? ਵੱਡੇ ਸਵਾਲ ਉਸ ਵੇਲੇ ਵੀ ਪੈਦਾ ਹੁੰਦੇ ਆ ਜਦੋਂ ਇਹ ਪਤਾ ਲੱਗਦਾ ਹੈ ਜਾਂ ਇਹ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਜਾਂ ਇਹ ਇਲਜ਼ਾਮ ਲੱਗਦੇ ਨੇ ਕਿ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੂੰ ਪੋਲੀਟੀਕਲ ਪ੍ਰੈਸ਼ਰ ਕਰਕੇ ਅਸਤੀਫਾ ਦੇਣਾ ਪੈ ਗਿਆ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਕੇਸ ਦੇ ਵਿੱਚ ਸਿਧਾਰਥ ਚਟੋਪਾਧਿਆਏ ਲੰਘੇ ਦਿਨੀਂ ਆਪਣੇ ਬਿਆਨ ਵਿਜੀਲੈਂਸ ਦੇ ਕੋਲ ਦਰਜ ਕਰਵਾ ਕੇ ਆਏ ਨੇ। ਆਖਿਰ ਕੀ ਕੁਝ ਬੋਲੇ ਨੇ ਉਹ ਜਾਂ ਕਿਹੜੇ ਤੱਥ ਉਹਨਾਂ ਨੇ ਸਾਂਝੇ ਕੀਤੇ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਸਿਧਾਰਥ ਚਟੋਪਾਧਿਆਏ ਦੇ ਵੱਲੋਂ ਵੱਡੇ ਖੁਲਾਸੇ ਕਰਦਿਆਂ ਹੋਇਆਂ ਇਹ ਕਿਹਾ ਗਿਆ ਕਿ 2012 ਦੇ ਵਿੱਚ ਹੀ ਉਹਨਾਂ ਦੇ ਕੋਲ ਸਬੂਤ ਮੌਜੂਦ ਸੀ, ਬਿਕਰਮ ਸਿੰਘ ਮਜੀਠੀਆ ਦੇ ਵਿਰੁੱਧ ਠੋਸ ਸਬੂਤ ਉਸ ਵੇਲੇ ਮੌਜੂਦ ਸੀਗੇ, ਪਰ ਕਾਰਵਾਈ ਨਹੀਂ ਕੀਤੀ ਗਈ। 2021 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ FIR ਵੀ ਹੁੰਦੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਵਿਜੀਲੈਂਸ ਦਫ਼ਤਰ ਦੇ ਵਿੱਚ ਜਾਣਕਾਰੀ ਦੇਣ ਅਤੇ ਮਾਮਲੇ ਦੇ ਵਿੱਚ ਸਹਾਇਤਾ ਕਰਨ ਲਈ ਆਇਆ ਸੀ। ਇਸ ਤੋਂ ਇਲਾਵਾ ਚਟੋਪਾਧਿਆਏ ਦਾ ਕਹਿਣਾ ਹੈ ਕਿ ਮਜੀਠੀਆ ਵਿਰੁੱਧ 100% ਸਬੂਤ ਨੇ ਔਰ ਜ਼ਰੂਰ ਕਾਰਵਾਈ ਹੋਵੇਗੀ, ਪਰ ਕਿਹੜੇ ਸਬੂਤ ਨੇ ਔਰ ਕਿਉਂ ਐਕਸ਼ਨ ਉਸ ਵੇਲੇ ਨਹੀਂ ਹੋਇਆ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਬਾਰੇ ਸਾਬਕਾ DGP ਸਿਧਾਰਥ ਚਟੋਪਾਧਿਆਏ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ SIT ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, 2017 ਦਸੰਬਰ 'ਚ। ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies, ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ SIT ਨੇ ਤਿੰਨ ਰਿਪੋਰਟਾਂ ਦਿੱਤੀ ਸੀ SIT ਵੱਲੋਂ। ਇੱਕ ਮੈਂ ਐਜ਼ ਇੰਚਾਰਜ SIT ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ punjab police 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ NDPS act ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਾਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ punjab police ਰੂਲਸ ਨੂੰ ਤੋੜ ਮੋੜ ਕੇ ਪ੍ਰਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ। 15 ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ। ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, 15 ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ। ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ, ਆਪਣੀ ਡਿਊਟੀ ਕਰਦੇ ਨੇ। ਕਿਸੇ ਨੂੰ ਇਹੋ ਜਿਹੀ ਪ੍ਰਮੋਸ਼ਨ ਨਹੀਂ ਮਿਲਦੀ। ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਦੇ, ਅਵਾਰਡ ਦਿੰਦੇ, ਐਪਰੀਸ਼ੀਏਟ ਕਰਦੇ ਹਾਂ, ਠੀਕ ਹੈ, ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸੇ ਨੂੰ ਮਿਲਦੇ ਹੋਏ, ਠੀਕ ਹੈ। ਤੇ punjab police ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ, ਉਹਨੂੰ ਇੰਸਪੈਕਟਰ ਸੀਆਈਏ ਬਣਾਇਆ ਜਾਏ। ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਹੀ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ, ਉਹਨੂੰ ਇੰਸਪੈਕਟਰ ਸੀਆਈਏ ਬਣਾ ਰਹੇ ਹੋ। ਇਹ ਕੀ ਖਾਸ ਕਰਦਾ ਸੀ? ਉਹ ਸਾਰੇ ਦਾ ਜਿਸਟ ਉਸ 'ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ 'ਚ ਡਿਊਟੀ ਤੋਂ ਕੀ ਨਿਭਾਈ ਹੈ, ਕ੍ਰਾਈਮ ਕਰਦੇ ਰਹੇ।
ਰਾਜੀਤ ਸਿੰਘ ਦਾ ਵੀ ਨਾਮ।
ਰਾਜੀਤ ਸਿੰਘ ਬਿਲਕੁਲ ਜਾਏ ਤਾਂ ਭਗੌੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ, ਉਹਦੇ ਪੈਸੇ, ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਰਾਹੀਂ ਆਇਆ ਉਸ ਰਿਪੋਰਟ 'ਚ ਹੈਗਾ।
ਸਰ,
ਸਰ, ਜਿਹੜੇ ਵਿਕਰਮ ਮਜੀਠੀਆ ਤੇ
ਚਲਾਨ ਕਿਉਂ ਨਹੀਂ ਪੇਸ਼ ਹੋ ਸਕਿਆ? ਬੜਾ ਚਿਰ ਤੁਹਾਡੀ ਸਿੱਟ ਵੀ ਲੱਗੀ ਰਹੀ, ਪੰਜ ਮੁਖੀ ਬਦਲ ਦਿੱਤੇ ਗਏ, ਚਲਾਨ ਕਿਉਂ ਨਹੀਂ ਪੇਸ਼ ਹੋਇਆ?
ਇੱਕ ਮਿੰਟ, ਇੱਕ ਮਿੰਟ। ਮੈਡਮ, ਤੁਸੀਂ ਕਿਹੜੇ ਉਸ 'ਚ ਹੋ, ਤੁਹਾਨੂੰ ਸਮਝਣਾ ਹੈ, ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ, ਚਲਾਨ ਦੇਣ ਦੀ ਨਹੀਂ। We were an special investigation team. ਅਸੀਂ ਆਪਣਾ ਰਿਪੋਰਟ ਹਾਈ ਕੋਰਟ 'ਚ ਦਾਖਲ ਕੀਤਾ। ਹਾਈ ਕੋਰਟ 'ਚ 5 ਸਾਲ ਤੋਂ ਬੰਦ ਪਿਆ ਰਿਹਾ, ਚਲਾਨ ਕਿਵੇਂ ਹੋਏਗਾ? ਇਹ ਤੁਸੀਂ ਹਾਈ ਕੋਰਟ ਤੋਂ ਪੁੱਛੋ, ਠੀਕ ਹੈ?
ਹੋ ਸਕਦਾ ਚਲਾਨ
ਐਨਡੀਪੀਐਸ ਦਾ ਕੇਸ ਦਰਜ ਹੋਇਆ ਸੀ।
ਹਾਂਜੀ।
ਐਨਡੀਪੀਐਸ ਦਾ ਕੇਸ 27 ਹੁੰਦਾ ਨਾ ਕਿ
20/12/2021 ਵਾਲਾ ਗੱਲ ਕਰ ਰਹੇ ਸੀ, ਜਿਸ ਸਮੇਂ ਤੁਸੀਂ ਡੀਜੀ ਸੀ
ਹਾਂ, 20
ਹਾਂ।
ਮਜੀਠੀਆ ਦੇ ਖਿਲਾਫ।
ਐਨਡੀਪੀਐਸ ਦਾ
ਨਹੀਂ, ਤੁਸੀਂ ਐਸਆਈਟੀ ਦੀ ਗੱਲ ਕਰ ਰਹੇ ਹੋ, ਇਹਦੀ ਗੱਲ ਕਰ ਰਹੇ ਹੋ, ਇਹ ਦੋ ਵੱਖਰੇ ਵੱਖਰੇ ਕੇਸ।
ਨਵਾਂ ਆ ਗਿਆ ਸਵਾਲ।
27 ਹੁੰਦਾ ਨਾ ਕਿ 27 ਐਕਟ।
25, 27, 29, ਹਾਂ।
ਉਹ ਚ ਸਰ ਕੋਈ 27 ਏ ਵੀ ਲੱਗਿਆ ਸੀ?
ਹਾਂਜੀ।
What is that?
See, this is basically about misuse of government accommodation, government property and manpower. ਹਾਂ, ਜਿਹੜੇ ਕਿ ਜਿਹੜਾ ਦੁਰਵਰਤੋਂ ਕਰਕੇ ਸ਼ਹਿ ਦਿੱਤਾ ਜਾਂਦਾ ਹੈ ਨਸ਼ਿਆਂ ਦੇ ਤਸਕਰਾਂ ਨੂੰ।
ਸਰ, ਓਵਰਆਲ ਤੁਹਾਡੀ ਇਨਵੈਸਟੀਗੇਸ਼ਨ ਚ ਆਹ ਲਿੰਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮ ਮਜੀਠੀਆ ਦੇ ਡਰੱਗ ਪੈਡਲਰ ਦੇ ਨਾਲ ਵੱਡੇ ਲਿੰਕ ਨੇ, ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜੀਲੈਂਸ ਜ਼ਿਕਰ ਕਰ ਰਹੀ ਹੈ, ਕਿਆ ਸਾਰੇ ਤੱਥ ਤੁਹਾਡੇ ਕੋਲ ਸਾਹਮਣੇ ਆਏ ਸੀ ਕਿ ਵਿਕਰਮ
ਨਹੀਂ, ਉਹਦੇ ਕੁਝ ਉਦੋਂ ਆ ਗਏ ਸੀ, ਕੁਝ ਉਦੋਂ ਸ਼ੁਰੂਆਤ ਸੀ, ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ, ਜਿਹੜੀ ਤਫਤੀਸ਼ ਬਾਅਦ ਚ ਕਰਕੇ, ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ, ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾਂ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ।
ਲਿੰਕ ਕੀ ਆਇਆ ਸੀ ਸਰ? ਲਿੰਕ ਕੀ ਨਿਕਲੇ ਸੀ ਤੁਹਾਡੇ?
ਨਹੀਂ, ਲਿੰਕ ਤੋਂ ਹੁਣ ਨਿਕਲੇ ਨੇ, ਤਾਂ ਹੀ ਹੁਣ ਕਾਰਵਾਈ ਹੋਈ ਹੈ। ਨਹੀਂ ਕਹੀ ਸੀਗੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ, ਜਿਹੜੇ ਫੇਕ ਸ਼ੈਲ ਕੰਪਨੀ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ, ਲੌਂਡਰ ਕੀਤਾ ਗਿਆ ਹੈ। ਇਹ ਚੀਜ਼ ਈਡੀ ਨੇ ਵੀ, ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ, ਈਡੀ ਦੀ ਰਿਪੋਰਟ ਸੀਗੀ।